ਕੁਦਰਤੀ ਖਜ਼ਾਨੇ ਹੈ, ਇਥੋਂ ਦੀ ਜ਼ਮੀਨ ਹੈ, ਪਾਣੀ ਹੈ, ਖਣਿਜ ਪਦਾਰਥ ਹੈ, ਇਥੋਂ ਦੀ ਮਿਹਨਤ ਹੈ ਲੋਕਾਂ ਦੀ, ਤੇ ਇਹਦੇ ਨਾਲ ਨਾਲ ਜਿਹੜੇ ਸਾਡੀ ਜ਼ਿੰਦਗੀ ਨੂੰ ਪਰਿਭਾਸ਼ਿਤ ਕਰਨ ਵਾਲੇ ਦੋ ਪਹਿਲੂ ਹੈ, ਵਿੱਦਿਆ ਤੇ ਸਿਹਤ, ਉਹਨਾਂ ਸਭ ਤੇ ਆਪਣਾ ਕਬਜ਼ਾ ਕਰਕੇ ਆਪਣਾ ਮੁਨਾਫਾ ਵਧਾਉਣ ਦੀਆਂ ਨੀਤੀਆਂ। ਇਹ ਜਿੰਨੇ ਆਦਰਸ਼ ਸਕੂਲ ਜਾਂ ਮੈਰੀਟੋਰੀਅਸ ਸਕੂਲ ਇੱਥੇ ਖੋਲ੍ਹੇ ਗਏ ਹੈ, ਉਹਨਾਂ ਦੀ ਇੱਕ ਖਾਸੀਅਤ ਇਹ ਹੈ ਕਿ ਉਹਦੇ 'ਚ ਪੈਸਾ ਸਰਕਾਰ ਲਾਉਂਦੀ ਹੈ। ਜਿਵੇਂ ਇਹਦੇ ਵਿੱਚ ਸੱਤਰ ਫੀਸਦੀ ਪੈਸਾ ਸਰਕਾਰ ਨੇ ਲਾਇਆ, ਪਰ ਉਹਦੇ ਨਾਲ ਨਾਲ ਸਿਰਫ ਤੀਹ ਫੀਸਦੀ ਸਰਮਾਇਆ ਲਾ ਕੇ ਜਿਹੜਾ ਉੱਥੋਂ ਦਾ ਮੁਕੰਮਲ ਮੁਨਾਫਾ ਹੈ, ਉਹ ਉਸ ਪ੍ਰਾਈਵੇਟ ਕੰਪਨੀ ਜਾਂ ਉਸ ਪ੍ਰਾਈਵੇਟ ਠੇਕੇਦਾਰ ਦੀ ਜੇਬਾਂ 'ਚ ਸਿੱਟਿਆ ਜਾ ਰਿਹਾ ਹੈ। ਤੇ ਮੁਨਾਫ ਉਹਦੇ ਦੋ ਨੁਕਸਾਨ ਸਾਡੇ ਸਮਾਜ ਨੂੰ ਹੋ ਰਹੇ ਹੈ। ਇੱਕ ਪਾਸੇ ਇੱਥੋਂ ਦੇ ਅਧਿਆਪਕ ਜਿਹੜਾ ਉਹ ਪੜ੍ਹਾਉਂਦੇ ਆ ਉੱਥੇ, ਉਹਨਾਂ ਦੀਆਂ ਜੋ ਨੌਕਰੀਆਂ, ਜੋ ਉਹਨਾਂ ਦੀ ਸਰਵਿਸ ਹੈ, ਉਸ ਨੂੰ ਖਤਰੇ 'ਚ ਪਾਇਆ ਗਿਆ, ਉਹਨਾਂ ਨੂੰ ਬਰਖਾਸਤ ਕੀਤਾ ਗਿਆ। ਉਹਦੇ ਨਾਲ ਨਾਲ ਜਿਹੜੀ ਇੱਕੋ ਜਿਹੀ ਵਿੱਦਿਆ ਸਭ ਬੱਚਿਆਂ ਨੂੰ ਮਿਲਣੀ ਚਾਹੀਦੀ ਹੈ ਸਰਕਾਰੀ ਸਕੂਲਾਂ ਦੇ ਵਿੱਚ, ਉਸ ਇੱਕੋ ਜਿਹੀ ਵਿੱਦਿਆ ਮਿਲਣ ਦਾ ਵੀ ਨੁਕਸਾਨ ਕੀਤਾ ਗਿਆ। ਇਸੇ ਤਰ੍ਹਾਂ ਸਿਹਤ ਦੇ ਖੇਤਰ 'ਚ ਹੋ ਰਿਹਾ ਹੈ ਔਰ ਇਸੇ ਤਰ੍ਹਾਂ ਪੂਰੇ ਮੁਲਕ ਦੇ ਅੰਦਰ ਸਾਡੇ ਜਿਹੜੇ ਕੁਦਰਤੀ ਖਜ਼ਾਨੇ ਆ, ਉਹਨਾਂ ਦੇ ਮੂੰਹ ਇਹਨਾਂ ਵੱਡੀਆਂ ਕੰਪਨੀਆਂ ਸਾਹਮਣੇ ਖੋਲ ਖੋਲੇ ਜਾ ਰਹੇ ਹੈ ਤੇ ਉਹਨਾਂ ਦਾ ਕਬਜ਼ਾ ਉਹਨਾਂ ਤੇ ਕਰਵਾਇਆ ਜਾ ਰਿਹਾ। ਪਰ ਸਾਡੇ ਵਾਸਤੇ ਹੌਸਲੇ ਦੀ ਗੱਲ ਇਹ ਹੈ ਕਿ ਇਹਨਾਂ ਨੀਤੀਆਂ ਦੇ ਖਿਲਾਫ ਹਿੰਦੁਸਤਾਨ ਦੇ ਵੱਖ-ਵੱਖ ਹਿੱਸਿਆਂ ਦੇ ਵਿੱਚ ਆਪਣੀ ਆਪਣੀ ਤਾਕਤ ਦੇ ਅਨੁਸਾਰ ਲੋਕ ਆਪਣੀ ਆਵਾਜ਼ ਬੁਲੰਦ ਕਰਨ ਦੇ ਰਾਹ ਪਏ ਹੋਏ ਆ। ਉਹ ਖਿੱਤਾ ਬਸਤਰ ਦਾ ਖਿੱਤਾ ਹੋ ਸਕਦਾ ਹੈ, ਉਹ ਖਿੱਤਾ ਸਾਡੇ ਹਿੰਦੁਸਤਾਨ ਦਾ ਕੋਈ ਹੋਰ ਖਿੱਤਾ ਹੋ ਸਕਦਾ ਹੈ, ਪਰ ਸਾਡੇ ਵਾਸਤੇ ਮਾਣ ਦੀ ਗੱਲ ਹੈ, ਨੀਤੀਆਂ ਦੇ ਵਿਰੁੱਧ ਆਵਾਜ਼ ਬੁਲੰਦ ਕਰਨ ਦੇ ਰਾਹ ਪੈਂਦੇ ਹੈ, ਉਹਦੇ ਵਿੱਚ ਸਭ ਤੋਂ ਵੱਡਾ ਰੋਲ ਇਸ ਵੇਲੇ ਪੰਜਾਬ ਦੇ ਲੋਕਾਂ ਦਾ ਗਿਣਿਆ ਜਾ ਸਕਦਾ ਹੈ। ਇਹ ਪੰਜਾਬ ਦੇ ਲੋਕ ਹੈ ਔਰ ਖਾਸ ਤੌਰ ਤੇ ਇੱਥੇ ਜਿਹੜੇ ਮਿਹਨਤਕਸ਼ ਲੋਕ ਹੈ, ਕਿਸਾਨ ਹੈ, ਖੇਤ ਮਜ਼ਦੂਰ ਹੈ, ਇੱਥੋਂ ਦੇ ਅਧਿਆਪਕ ਹੈ, ਇੱਥੋਂ ਦੇ ਮੁਲਾਜ਼ਮ ਹੈ, ਉਹ ਸਾਂਝੇ ਤੌਰ ਤੇ ਇਹਨਾਂ ਨੀਤੀਆਂ ਦੇ ਖਿਲਾਫ ਆਪਣੀ ਆਵਾਜ਼ ਬੁਲੰਦ ਕਰਨ ਦੇ ਰਾਹ ਪਏ ਹੋਏ ਆ। ਉਹਦੀ ਇੱਕ ਸਭ ਤੋਂ ਵੱਡੀ ਮਿਸਾਲ ਜੋ ਲਾ ਮਿਸਾਲ ਘੋਲ ਲੜਿਆ ਗਿਆ ਉੱਨੀ ਸੌ ਵੀਹ, ਵੀਹ ਸੌ ਵੀਹ, ਵੀਹ ਸੌ ਇੱਕੀ ਦੇ ਵਿੱਚ ਕਿਸਾਨਾਂ ਦੁਆਰਾ, ਉਹਦੀ ਲਾ ਮਿਸਾਲ ਉਦਾਹਰਣ ਸਾਡਾ ਉਹ ਘੋਲ ਹੈ। ਸਾਨੂੰ ਇਹ ਗੱਲ ਯਾਦ ਰੱਖਣੀ ਚਾਹੀਦੀ ਹੈ ਕਿ ਇਸ ਵੇਲੇ ਪੰਜਾਬ ਇੱਕ ਇਸ ਕਿਸਮ ਦਾ ਖਿੱਤਾ ਹੈ ਜਿਹੜਾ ਹਿੰਦੁਸਤਾਨ ਦੀ ਸਾਰੀ ਜਮਹੂਰੀ ਲਹਿਰ ਦੀ ਅਗਵਾਈ ਕਰਨ ਵਾਲਾ ਖਿੱਤਾ ਬਣ ਚੁੱਕਿਆ। ਉਹ ਜਮਹੂਰੀ ਲਹਿਰ ਜਿਹੜੀ ਲੋਕਾਂ ਦੇ ਹੱਕਾਂ ਦੀ ਗੱਲ ਕਰਦੀ ਹੈ, ਉਹ ਜਮਹੂਰੀ ਲਹਿਰ ਜਿਹੜੀ ਲੋਕਾਂ ਦੇ ਹਿੱਤਾਂ ਦੀ ਗੱਲ ਕਰਦੀ ਹੈ, ਉਹ ਜਮਹੂਰੀ ਲਹਿਰ ਜਿਹੜੀ ਲੋਕਾਂ ਦੇ ਚੰਗੇ ਭਵਿੱਖ ਦੀ ਗੱਲ ਕਰਦੀ ਹੈ, ਉਹ ਜਮਹੂਰੀ ਲਹਿਰ ਜਿਹੜੀ ਲੋਕਾਂ ਦੇ ਸਮਾਜ ਦੇ ਵਿੱਚੋਂ ਹਰ ਤਰ੍ਹਾਂ ਦੀ ਲੁੱਟ ਖਤਮ ਕਰਨ ਦੀ ਗੱਲ ਕਰਦੀ ਹੈ, ਉਹ ਜਮਹੂਰੀ ਲਹਿਰ ਜਿਹੜੀ ਜਾਤ ਪੁਲਿਸ ਤਸ਼ੱਦਦ ਦਾ ਹੋਇਆ, ਇਹਦੇ ਦੋ ਪਹਿਲੂ ਸਾਨੂੰ ਧਿਆਨ 'ਚ ਰੱਖਣੇ ਚਾਹੀਦੇ ਆ। ਪਹਿਲੀ ਗੱਲ, ਜੋ ਦੋ ਮਹੀਨੇ ਤੋਂ ਲਗਾਤਾਰ ਤਿੰਨ ਮਹੀਨੇ ਤੋਂ ਪੰਜਾਬ ਦੇ ਵਿੱਚ ਇੱਥੋਂ ਦੀ ਆਮ ਆਦਮੀ ਦੀ ਸਰਕਾਰ ਨੇ ਇੱਕ ਰਵੱਈਆ ਫੜਿਆ ਹੋਇਆ, ਉਹ ਰਵੱਈਏ ਵੱਲ ਧਿਆਨ ਦੇਣ ਦੀ ਲੋੜ ਹੈ। ਉਹ ਰਵੱਈਆ ਇਹ ਹੈ ਕਿ ਪੰਜਾਬ ਨੂੰ ਆਮ ਆਦਮੀ ਪਾਰਟੀ ਸਰਕਾਰ ਇੱਕ ਪੁਲਿਸ ਰਾਜ ਬਣਾਉਣ ਦੇ ਰਾਹ ਪਈ ਹੋਈ ਹੈ। ਉਹ ਪੁਲਿਸ ਦੇ ਹੱਥ, ਇੱਥੋਂ ਦੀਆਂ ਹਥਿਆਰਬੰਦ ਸ਼ਕਤੀਆਂ ਦੇ ਹੱਥ ਵੱਡੀਆਂ ਤਾਕਤਾਂ ਦੇਣ ਦੇ ਰਾਹ ਪਈ ਹੋਈ ਹੈ। ਤੁਸੀਂ ਪਿਛਲੇ ਦੋ ਤਿੰਨ ਮਹੀਨੇ ਦਾ ਜਿਹੜਾ ਖਬਰਾਂ ਚੁੱਕ ਕੇ ਦੇਖ ਲਓ, ਜਿੱਥੇ ਕਿਤੇ ਭਾਰਤਮਾਲਾ ਪ੍ਰੋਜੈਕਟ ਦਾ ਵਿਰੋਧ ਹੋਇਆ, ਜਿੱਥੇ ਕਿਤੇ ਗੈਸ ਲਾਈਨ ਦਾ ਵਿਰੋਧ ਹੋਇਆ ਜਿਹੜਾ ਕਿਸਾਨਾਂ ਨੇ ਕੀਤਾ, ਖੇਤ ਮਜ਼ਦੂਰਾਂ ਨੇ ਕੀਤਾ, ਜਿੱਥੇ ਚੰਦ ਨੇ ਆਪਣੀ ਮਾਣ ਨੂੰ ਜ਼ਿੰਦਾ ਰੱਖਣ ਦੇ ਵਾਸਤੇ ਸੰਘਰਸ਼ ਦੇ ਰਾਹ ਪਏ ਹੈ। ਪਹਿਲੀ ਮਿਸਾਲ ਜਿਹੜੀ ਹੈ ਉਹ ਚੌਕੇ ਪਿੰਡ ਦੇ ਵਿੱਚ ਰਾਮਪੁਰੇ 'ਚ ਹੋਈ ਹੈ। ਸਾਡਾ ਗੁੱਸਾ ਆਉਣਾ ਲਾਜ਼ਮੀ ਹੈ ਕਿ ਜਿਸ ਤਰੀਕੇ ਨਾਲ ਜੇਲ੍ਹ ਦੇ ਅੰਦਰ ਸਾਡੇ ਤੇਰਾਂ ਸਾਲ ਦੇ ਬੱਚੇ ਦੀ ਨੂੰ ਰੱਖਿਆ ਗਿਆ, ਜਿਵੇਂ ਉਸ ਨੂੰ ਬੁਖਾਰ, ਰਾਤ ਨੂੰ ਸਵੇਰ ਤੱਕ ਕਈ ਡਾਕਟਰ ਨੂੰ ਸੱਦਿਆ ਨਹੀਂ ਗਿਆ, ਜਿਹੜਾ ਇਹ ਜਿਹੜਾ ਇਹ ਅਸਭਿਅਕ ਵਰਤਾਰਾ ਸਾਡੀ ਸਟੇਟ ਦਾ, ਉਸ ਵੱਲ ਧਿਆਨ ਦੇਣ ਦੀ ਲੋੜ ਹੈ ਤੇ ਉਹਦਾ ਵਿਰੋਧ ਕਰਨ ਦੀ ਲੋੜ ਹੈ। ਮੈਂ ਇਹ ਗੱਲ ਤੁਹਾਨੂੰ ਯਾਦ ਕਰਾਉਣੀ ਚਾਹੁੰਦਾ ਕਿ ਪੂਰੇ ਮੁਲਕ ਦੇ ਵਿੱਚ ਅੱਜ ਹਰਿੰਦਰ ਬਿੰਦੂ ਦੇ ਇਸ ਕਰਕੇ ਜਾਣੀ ਜਾਂਦੀ ਹੈ ਸਾਡੀ ਬੱਚੀ, ਕਿਉਂਕਿ ਉਹ ਲਗਾਤਾਰ ਔਰਤਾਂ ਦੇ ਹੱਕ ਦੀ, ਔਰਤਾਂ ਦੇ ਸੰਘਰਸ਼ ਦੀ ਆਵਾਜ਼ ਬਣ ਕੇ ਉੱਭਰੀ ਹੋਈ ਹੈ। ਅੱਜ ਇਹ ਸਰਕਾਰ ਉਸ ਆਵਾਜ਼ ਨੂੰ ਬੰਦ ਕਰਨਾ ਚਾਹੁੰਦੀ ਹੈ। ਜਿਸ ਤਰੀਕੇ ਨਾਲ ਧੱਕਾ ਉਸ 'ਚ ਹੋਇਆ ਔਰ ਜੇਲ੍ਹ ਦੇ ਅੰਦਰ ਹੋਇਆ, ਇਹ ਨਿੰਦਣਯੋਗ ਹੈ। ਤੇ ਇਹਦੇ ਨਾਲ ਨਾਲ ਦੂਜੀ ਜਿਹੜੀ ਸਭ ਤੋਂ ਗੱਲ ਵੱਡੀ ਹੈਗੀ, ਜਿਹੜੀ ਮੈਂ ਧਿਆਨ ਦਿਵਾਉਣਾ ਚਾਹੁੰਦਾ ਕਿ ਪੰਜਾਬ ਦੇ ਇਸ ਸੰਘਰਸ਼ ਦੀ ਖਾਸੀਅਤ ਇਹ ਹੈ ਕਿ ਇਹਦੇ ਵਿੱਚ ਅਧਿਆਪਕ ਇਕੱਲੇ ਨਹੀਂ ਹਨ। ਅੱਜ ਦਾ ਇਕੱਠ ਇਹ ਸਾਬਤ ਕਰਦਾ ਹੈ ਕਿ ਪੰਜਾਬ ਦਾ ਕਿਸਾਨ, ਪੰਜਾਬ ਦਾ ਖੇਤ ਮਜ਼ਦੂਰ, ਪੰਜਾਬ ਦਾ ਪੂਰਾ ਮਿਹਨਤਕਸ਼ ਤਬਕਾ ਇਸ ਸੰਘਰਸ਼ ਦੇ ਨਾਲ ਹੈ ਤੇ ਇਸ ਸੰਘਰਸ਼ ਨੂੰ ਮਜ਼ਬੂਤ ਕਰ ਰਿਹਾ ਹੈ। ਇਹੀ ਉਹ ਰਾਹ ਹੈ ਜਿਹੜਾ ਲੋਕਾਂ ਨੂੰ ਹਮੇਸ਼ਾ ਅਪਣਾਉਣਾ ਚਾਹੀਦਾ ਹੈ ਔਰ ਇਹੀ ਉਹ ਰਾਹ ਹੈ ਜਿਹੜਾ ਸਾਡੇ ਗਦਰੀ ਬਾਬਿਆਂ ਦਾ, ਸਾਡੇ ਦੇਸ਼ ਭਗਤਾਂ ਦਾ ਰਾਹ ਹੈ, ਜਿਨ੍ਹਾਂ ਨੇ ਮੁਲਕ ਨੂੰ ਆਜ਼ਾਦ ਕਰਾਉਣ ਦੇ ਵਾਸਤੇ ਆਪਣੀਆਂ ਜਾਨਾਂ ਕੁਰਬਾਨ ਕੀਤੀਆਂ ਸਨ। ਅੱਜ ਹਾਲਾਤ ਫੇਰ ਉਹੀ ਬਣੇ ਹੋਏ ਹੈ ਜੋ ਉੱਨੀ ਸੌ ਚੌਦਾਂ ਪੰਦਰਾਂ ਵਿੱਚ ਗਦਰੀ ਬਾਬਿਆਂ ਦੇ ਵੇਲੇ ਸਨ, ਜੋ ਸਾਮਰਾਜੀ ਲੁੱਟ ਆਪਣੇ ਸਿਖਰਾਂ ਤੇ ਪਹੁੰਚ ਰਹੀ ਸੀ। ਅੱਜ ਉਹੀ ਲੁੱਟ ਆਪਣੇ ਅੱਡ-ਅੱਡ ਅਦਾਰਿਆਂ ਦੇ ਸਿਖਰਾਂ ਤੇ ਪਹੁੰਚ ਰਹੀ ਹੈ ਤੇ ਰਾਜ ਦਾ ਜ਼ੁਲਮ ਜਿਹੜਾ ਹੈਗਾ ਉਹ ਲਗਾਤਾਰ ਵੱਧਦਾ ਜਾ ਰਿਹਾ ਹੈ। ਇਸ ਕਰਕੇ ਅੱਜ ਦਾ ਇਹ ਇਕੱਠ ਸਾਡਾ ਹੌਸਲਾ ਵਧਾਉਂਦਾ ਹੈ ਕਿ ਅਸੀਂ ਬਾਬਿਆਂ ਦੇ ਰਾਹ ਨੂੰ ਨਹੀਂ ਭੁੱਲੇ, ਅਸੀਂ ਦੇਸ਼ ਭਗਤ ਦੇ ਰਾਹ ਨਹੀਂ ਭੁੱਲੇ ਤੇ ਅਸੀਂ ਇਸ ਦੇਸ਼ ਤੋਂ ਵਿੱਚੋਂ ਜੋ ਇਹ ਸਾਮਰਾਜੀ ਨੀਤੀਆਂ ਆ ਰਹੀਆਂ ਸਾਡੇ ਵਿੱਦਿਆ ਸਿਹਤ ਨੂੰ ਖਤਮ ਕਰਨ ਦੀਆਂ ਤੇ ਜੋ ਸਾਡੀ ਜਮਹੂਰੀ ਆਵਾਜ਼ ਨੂੰ ਦਬਾਉਣ ਦੀਆਂ ਨੀਤੀਆਂ ਆ ਰਹੀਆਂ, ਉਹ ਨੀਤੀਆਂ ਅਸੀਂ ਆਪਣੇ ਤੌਰ ਤੇ ਹਰਾ ਕੇ ਇਸ ਘੋਲ ਚੋਂ ਜੇਤੂ ਹੋ ਕੇ ਜਾਵਾਂਗੇ। ਬਹੁਤ ਮਿਹਰਬਾਨੀ।
ਬਹੁਤ ਬਹੁਤ ਧੰਨਵਾਦ ਜੀ। ਸੋ ਅਸੀਂ ਬੇਨਤੀ ਕਰਦੇ ਹਾਂ ਸਾਡੇ ਅਗਲੇ ਬੁਲਾ।